ਸਤਿ ਸ਼੍ਰੀ ਅਕਾਲ ਦੋਸਤੋ, ਇੱਕੀਵੀਂ ਸਦੀ ਆ, ਵਿਗਿਆਨ ਦਾ ਯੁੱਗ ਆ। ਹਰੇਕ ਬੰਦਾ ਚਾਹੁੰਦਾ ਕਿ ਮੈਂ ਸੋਸ਼ਲ ਮੀਡੀਆ ਤੋਂ ਕਿਵੇਂ ਪੈਸੇ ਕਮਾਵਾਂ। ਸੋ ਬਹੁਤ ਸਾਰੀਆਂ ਸੋਸ਼ਲ ਸਾਈਟਸ ਨੇ, ਜਿਵੇਂ ਕਿ YouTube, Facebook ਤੇ Twitter ਤੋਂ ਵੀ ਲੋਕ ਜਿਹੜੇ ਹੈਗੇ ਆ ਉਹ ਵੀਡੀਓ ਅਪਲੋਡ ਕਰਕੇ ਕਿਸ ਤਰ੍ਹਾਂ ਪੈਸੇ ਕਮਾ ਰਹੇ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਫੇਸਬੁੱਕ ਤੋਂ ਜਿਹੜਾ ਹੈਗਾ ਵੀਡੀਓ ਅਪਲੋਡ ਕਰਕੇ, ਰੀਲਾਂ ਅਪਲੋਡ ਕਰਕੇ ਕਿਸ ਤਰ੍ਹਾਂ ਲੱਖਾਂ ਰੁਪਏ ਕਮਾ ਸਕਦੇ ਹੋ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਡਾਲਰ ਦੀ ਜਿਹੜੀ ਕੀਮਤ ਆ ਉਹ ਤਿਰਾਸੀ ਰੁਪਏ ਤੋਂ ਵੱਧ ਚੁੱਕੀ ਹੈ ਤੇ ਬਹੁਤੇ ਲੋਕ ਇਸ ਤਰ੍ਹਾਂ ਨੇ ਆਪਣੇ ਇੰਡੀਆ ਦੇ ਵਿੱਚ ਜਿਹੜੇ ਕਿ ਦੋ ਦੋ ਹਜ਼ਾਰ ਰੁਪਏ, ਦੋ ਦੋ ਹਜ਼ਾਰ ਡਾਲਰ ਆ ਜਿਹੜਾ ਉਹ ਮਹੀਨੇ ਦਾ ਫੇਸਬੁੱਕ ਤੋਂ ਕਮਾ ਰਹੇ ਨੇ। ਸੋ ਤੁਹਾਡੇ ਨਾਲ ਅੱਜ ਆਪਾਂ ਗੱਲ ਕਰਾਂਗੇ ਕਿ ਤੁਹਾਨੂੰ ਕੀ ਕਰਨਾ ਪੈਣਾ, ਕਿਵੇਂ ਪੇਜ ਬਣਾਉਣਾ ਪੈਣਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਇੱਕ ਪੇਜ ਕ੍ਰੀਏਟ ਕਰਨਾ ਪੈਣਾ, ਪੇਜ ਬਣਾਉਣਾ ਪੈਣਾ। ਸੋ ਜੇ ਤੁਹਾਨੂੰ ਪੇਜ ਨਹੀਂ ਬਣਾਉਣਾ ਆਉਂਦਾ, ਤੁਹਾਡੇ ਕੋਲ ਇੱਕ ਸਿੰਪਲ ਪ੍ਰੋਫਾਈਲ ਹੈਗੀ ਆ, ਉਹਦੇ ਵਿੱਚ ਤੁਹਾਡਾ ਪੰਜ ਹਜ਼ਾਰ ਦੋਸਤ ਤੁਹਾਡੇ ਨਾਲ ਐਡ ਹੈਗਾ, ਤਾਂ ਤੁਸੀਂ ਉਹਨੂੰ ਜਿਹੜਾ ਹੈਗਾ ਪ੍ਰੋਫਾਈਲ ਨੂੰ ਪੇਜ ਦੇ ਵਿੱਚ ਕਿਵੇਂ ਕਨਵਰਟ ਕਰ ਸਕਦੇ ਹੋ ਕਿ ਤੁਹਾਡੇ ਜਿਹੜੇ ਫੋਲ ਉਹ ਜਿਹੜੇ ਫਰੈਂਡ ਆ ਉਹ ਫੋਲੋਅਰ ਦੇ ਵਿੱਚ ਤਬਦੀਲ ਹੋ ਜਾਣ। ਸੋ ਉਹਦੀ ਜਿਹੜੀ ਵੀਡੀਓ ਆ, ਤੁਸੀਂ ਆਹ ਪੂਰੀ ਵੀਡੀਓ ਜਿਹੜੀ ਮੈਂ ਤੁਹਾਨੂੰ ਹੁਣ ਬਣਾ ਕੇ ਦੇ ਰਿਹਾ, ਇਹਨੂੰ ਦੇਖਣਾਗਾ। ਸੋ ਕਿਸ ਤਰ੍ਹਾਂ ਤੁਸੀਂ ਇਸ ਨੂੰ ਜਿਹੜਾ ਆਪਦੇ ਜਿਹੜੇ ਪੰਜ ਹਜ਼ਾਰ ਫਰੈਂਡ ਨੇ ਇਹਨਾਂ ਨੂੰ ਫੋਲੋਅਰ ਦੇ ਵਿੱਚ ਤਬਦੀਲ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਪ੍ਰੋਫਾਈਲ ਖੋਲ੍ਹ ਕੇ ਜਿਹੜੇ ਤਿੰਨ ਬਿੰਦੂ ਆ ਇਹਨਾਂ ਤੇ ਨੱਪ ਲੈਣਾ, ਹੇਠਾਂ ਆ ਕੇ ਕਾਪੀ ਪ੍ਰੋਫਾਈਲ ਲਿੰਕ, ਇਹਨੂੰ ਕਾਪੀ ਕਰ ਲੈਣਾ। ਕਾਪੀ ਕਰਕੇ ਫਿਰ ਤੁਸੀਂ ਵਾਪਸ ਜਾ ਕੇ ਨੀਚੇ ਸਕਰੋਲ ਕਰਕੇ ਇੱਥੇ ਦੇਖਣਾਗਾ ਹੈਲਪ ਸਪੋਰਟ ਲਿਖਿਆ ਹੋਊਗਾ। ਹੈਲਪ ਸਪੋਰਟ ਦੇ ਨਾਲ ਤੁਸੀਂ ਹੈਲਪ ਸੈਂਟਰ ਖੋਲ੍ਹ ਲੈਣਾ। ਹੈਲਪ ਸੈਂਟਰ ਦੇ ਵਿੱਚ ਸਰਚ ਦਾ ਬਟਨ ਆਊਗਾ, ਇੱਥੇ ਤੁਸੀਂ ਲਿਖ ਦੇਣਾਗਾ ਕਨਵਰਟ ਪ੍ਰੋਫਾਈਲ ਟੂ ਪੇਜ। ਜਦੋਂ ਕਨਵਰਟ ਪ੍ਰੋਫਾਈਲ ਟੂ ਪੇਜ ਲਿਖਤਾ ਤਾਂ ਨੀਚੇ ਤੁਸੀਂ ਦੱਬ ਦੇਣਾ ਹੈਗਾ, ਤਾਂ ਆਟੋਮੈਟਿਕ ਜਿਹੜਾ ਅੱਗੇ ਜਿਹੜਾ ਪੇਜ ਉਹ ਖੁੱਲ੍ਹ ਜਾਊਗਾ। ਅਤੇ ਨੀਚੇ ਤੁਸੀਂ ਸਭ ਤੋਂ ਨੀਚੇ ਸਕਰੋਲ ਕਰਨਾ, ਇੱਥੇ ਲਿਖਿਆ ਹੋਊ "Why should I convert my profile to a Facebook page?" ਇੱਥੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਕੇ ਨੀਚੇ ਸਕਰੋਲ ਕਰਕੇ ਇੱਥੇ ਨੋ ਦੇ ਆਪਸ਼ਨ 'ਤੇ ਦੱਬ ਦੇਣਾ। ਉਦੋਂ ਮੁੜ ਕੇ ਜਿਹੜਾ ਆਪਸ਼ਨ ਆਊ ਦੂਜਾ ਆਪਸ਼ਨ ਦੱਬ ਦੇਣਾ, ਡਜ਼ not solution. ਉਦੋਂ ਮੁੜ ਕੇ ਇੱਥੇ ਜਿਹੜਾ ਲਿੰਕ ਕਾਪੀ ਕੀਤਾ ਸੀ ਉਹਨੂੰ ਪੇਸਟ ਕਰ ਦੇਣਾ। ਇੱਥੇ ਪੇਸਟ ਕਰਕੇ ਥੱਲੇ ਲਿਖ ਦੇਣਾ "I want to convert my profile to page." ਇਹ ਲਿਖ ਕੇ ਉਦੋਂ ਮੁੜ ਕੇ ਜਿਹੜਾ ਤੁਸੀਂ ਹੈਗਾ ਇਹ ਸਬਮਿਟ ਕਰ ਦੇਣਾ। ਸਬਮਿਟ ਕਰਨ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਕੋਲੇ ਇੱਕ ਨੋਟੀਫਿਕੇਸ਼ਨ ਆ ਜਾਊਗਾ ਫੇਸਬੁੱਕ ਦੇ ਉੱਪਰ ਅਤੇ ਤੁਹਾਡੀ ਮੇਲ ਦੇ ਉੱਪਰ ਕਿ ਤੁਹਾਡਾ ਜਿਹੜਾ ਉਹ ਪ੍ਰੋਫਾਈਲ ਆ ਉਹ ਪੇਜ ਦੇ ਵਿੱਚ ਬਦਲ ਚੁੱਕਿਆ।
ਸੋ ਜਦੋਂ ਤੁਸੀਂ ਇਹ ਆਪਦੀ ਪ੍ਰੋਫਾਈਲ ਤੋਂ ਇਹ ਜਿਹੜਾ ਕੰਮ ਆ ਪੂਰਾ ਕਰ ਦਿੱਤਾ ਤਾਂ ਤੁਹਾਨੂੰ ਚੌਵੀ ਘੰਟਿਆਂ ਦੇ ਵਿੱਚ ਇਹਦਾ ਰਿਜ਼ਲਟ ਮਿਲ ਜੂਗਾ। ਚੌਵੀ ਘੰਟਿਆਂ ਦੇ ਵਿੱਚ ਜਿਹੜੀ ਤੁਹਾਡੀ ਪ੍ਰੋਫਾਈਲ ਆ ਉਹ ਪੇਜ ਦੇ ਵਿੱਚ ਤਬਦੀਲ ਹੋ ਜੂਗੀ। ਹੁਣ ਜਦੋਂ ਤੁਹਾਡਾ ਪੇਜ ਬਣ ਗਿਆ, ਪੰਜ ਹਜ਼ਾਰ ਤੁਹਾਡੇ ਫੋਲੋਅਰ ਪੂਰੇ ਹੋ ਗਏ, ਤਾਂ ਤੁਸੀਂ ਉਸ ਤੋਂ ਬਾਅਦ ਕਰਨਾ ਕੀ ਆ? ਬੜਾ ਹੀ ਆਸਾਨ ਤਰੀਕਾ। ਸੋ ਬਹੁਤੇ ਲੋਕ ਉਲਝ ਜਾਂਦੇ ਆ ਕਿ ਸੱਠ ਹਜ਼ਾਰ ਮਿੰਟ ਵਿਊ ਲਿਖਿਆ ਹੁੰਦਾ, ਜਿਹੜਾ ਵਾਚ ਟਾਈਮ ਆ ਉਹ ਕਿਵੇਂ ਪੂਰਾ ਕਰਨਾ। ਸੋ ਉਸ ਦੇ ਵਿੱਚ ਉਲਝ ਜਾਂਦੇ ਆ। ਤੁਹਾਨੂੰ ਮੈਂ ਇੱਕ ਸਿੰਪਲ ਤਰੀਕਾ ਦੱਸਦਾ ਕਿ ਜਦੋਂ ਵੀ ਤੁਸੀਂ ਕੋਈ ਵੀ ਵੀਡੀਓ ਅਪਲੋਡ ਕਰਨੀ ਆ ਆਪਦੇ ਪੇਜ ਦੇ ਉੱਪਰ, ਪਹਿਲੀ ਗੱਲ ਤਾਂ ਕਿਸੇ ਦੀ ਵੀਡੀਓ ਚੱਕ ਕੇ ਜਿਹੜੀ ਆਪਦੇ ਪੇਜ ਦੇ ਉੱਪਰ ਨਹੀਂ ਪਾਉਣੀ। ਸੋ ਜਿਹੜੀ ਵੀ ਤੁਸੀਂ ਵੀਡੀਓ ਬਣਾਉਣੀ ਆ ਉਹ ਆਪਦੀ ਬਣਾਉਣੀ ਆ। ਸੋ ਤੁਹਾਡੀ ਵੀਡੀਓ ਘੱਟੋ ਘੱਟ ਤਿੰਨ ਮਿੰਟ ਦੀ ਹੋਣੀ ਚਾਹੀਦੀ ਹੈ। ਤਿੰਨ ਮਿੰਟ ਤੋਂ ਘੱਟ ਤੁਸੀਂ ਜਿਹੜੀ ਹੈਗੀ ਆ ਉਹ ਵੀਡੀਓ ਅਪਲੋਡ ਨਹੀਂ ਕਰਨੀ। ਸੋ ਦੂਜੀ ਗੱਲ ਦੂਜੀ ਗੱਲ ਤੁਸੀਂ ਰੋਜ਼ਾਨਾ ਆਪਦੇ ਫੇਸਬੁੱਕ ਪੇਜ ਤੋਂ ਲਾਈਵ ਹੋਣਾ। ਲਾਈਵ ਹੋ ਕੇ ਤੁਸੀਂ ਆਪਦਾ ਫੇਸ ਦਿਖਾ ਕੇ ਪਹਿਲਾਂ ਸਟਾਰਟਿੰਗ ਕਰਨੀ ਆ ਸਤਿ ਸ੍ਰੀ ਅਕਾਲ ਤੋਂ। ਸਤਿ ਸ੍ਰੀ ਅਕਾਲ, ਰਾਮ, ਆਦਾਬ, ਕੁਝ ਵੀ ਬੋਲ ਸਕਦੇ ਹੋ। ਆਪਦਾ ਫੇਸ ਦਿਖਾ ਕੇ ਜਿਹੜੀ ਤੁਸੀਂ ਇਹ ਸਟਾਰਟਿੰਗ ਕਰਨੀ ਆ। ਸੋ ਉਸ ਤੋਂ ਬਾਅਦ ਜਦੋਂ ਤੁਹਾਡੇ ਪੰਜ ਹਜ਼ਾਰ ਫਾਲੋਅਰ ਹੋ ਗਏ, ਜਿਹੜਾ ਤੁਹਾਡਾ ਵਾਚ ਟਾਈਮ ਇਹ ਤੁਸੀਂ ਕਿਵੇਂ ਪੂਰਾ ਕਰਨਾ? ਤਿੰਨ ਤਿੰਨ ਮਿੰਟ ਦੀ ਜਿਹੜੀ ਤੁਸੀਂ ਵੀਡੀਓ ਅਪਲੋਡ ਕਰਨੀ ਆ। ਤੁਹਾਡੀ ਵੀਡੀਓ ਉਹ ਪੰਜ ਜਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਨੱਬੇ ਹਜ਼ਾਰ ਲੋਕਾਂ ਨੇ ਜਦੋਂ ਦੇਖ ਲਈ, ਤਾਂ ਤੁਹਾਡਾ ਜਿਹੜਾ ਵਾਚ ਟਾਈਮ ਕੰਪਲੀਟ ਹੋ ਜਾਊਗਾ, ਤਾਂ ਤੁਹਾਡਾ ਜਿਹੜਾ ਚੈਨਲ ਆ ਉਹ ਮੋਨੀਟਾਈਜ਼ ਹੋ ਜਾਊਗਾ। ਸੋ ਬਹੁਤੇ ਭਰਾਵਾਂ ਨੂੰ ਜੇ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ, ਸੋ ਮੈਨੂੰ ਤੁਸੀਂ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਲੱਖੀ ਡਬਲ ਟੂ ਸਿੱਧੂ ਦੇ ਨਾਂ ਤੇ ਇੰਸਟਾਗ੍ਰਾਮ ਤੇ ਮੇਰੀ ਆਈਡੀ ਆ। ਤੁਸੀਂ ਉੱਥੇ ਵੀ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਕਿ ਅਸੀਂ ਆਪਦਾ ਫੇਸਬੁੱਕ ਜਿਹੜਾ ਚੈਨਲ ਆ ਉਹਨੂੰ ਮੋਨੀਟਾਈਜ਼ ਕਿਵੇਂ ਕਰ ਸਕਦੇ ਹਾਂ। ਸੋ ਕਈ ਭਰਾਵਾਂ ਦੇ ਫੇਸਬੁੱਕ ਪੇਜਾਂ ਦੇ ਉੱਪਰ ਇਸ਼ੂ ਆ ਰਹੇ ਨੇ, ਸੋ ਉਹਨਾਂ ਇਸ਼ੂ ਨੂੰ ਆਪਾਂ ਪੰਦਰਾਂ ਦਿਨਾਂ ਦੇ ਵਿੱਚ ਕਿਵੇਂ ਹਟਾ ਸਕਦੇ ਹਾਂ, ਉਹਦੀ ਜਿਹੜੀ ਤੁਸੀਂ ਵੀਡੀਓ ਉਹ ਅਗਲੀ ਤੁਸੀਂ ਮੇਰੀ ਵੀਡੀਓ YouTube ਤੇ ਜਾ ਕੇ ਦੇਖ ਸਕਦੇ ਹੋ। ਫੇਸਬੁੱਕ ਤੇ ਵੀ ਲਖਵੀਰ ਸਿੰਘ ਸਿੱਧੂ ਦੇ ਨਾਂ ਤੇ ਮੇਰਾ ਜਿਹੜਾ ਚੈਨਲ ਬਣਿਆ ਹੋਇਆ ਹੈਗਾ, ਉਹ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ। ਸੋ ਜੇ ਕਿਸੇ ਭਰਾ ਨੂੰ ਕੋਈ ਮੋਨੀਟਾਈਜ਼ ਦਾ ਇਸ਼ੂ ਆ ਰਿਹਾ, ਕਿਸੇ ਦੀ ਪੇਮੈਂਟ ਦਾ ਇਸ਼ੂ ਆ ਰਿਹਾ, ਤਾਂ ਤੁਸੀਂ ਮੈਨੂੰ ਬੇਝਿਜਕ ਹੋ ਕੇ ਮੈਸੇਜ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਆ ਜਿਹੜਾ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਜੁੜ ਜਾਓ।